ਜਿਹੜੇ ਲੋਕ ਜਿਨ੍ਹਾਂ ਦੇ ਨਾਲ ਲੋਕ ਨਾ ਰਹਿਣ, ਜਿਨ੍ਹਾਂ ਨਾਲ ਲੋਕ ਉਹਨਾਂ ਦੀ ਰੈਲੀ 'ਚ ਆਉਣ ਨਾ, ਉਹ ਸੋਚਦੇ ਨੇ ਕਾਂਗਰਸ ਦੀ ਤਾਂ ਹੁਣ ਗਾਂਧੀ ਜੀ ਆਉਣ ਵਾਲੇ ਨੇ, ਵੱਡੇ ਲੋਕ ਆਉਣੇ ਨੇ, ਇਹਨਾਂ ਨੂੰ ਰੋਕਿਆ ਜਾਵੇ। ਰੋਕਿਆ ਕੋਈ? ਹਜ਼ਾਰਾਂ ਦੀ ਤਾਦਾਦ 'ਚ ਲੋਕ ਆਏ ਹੋਏ ਨੇ।
ਸੜਕਾਂ ਕਾਹਤੋਂ ਪੱਟੀਆਂ ਨੇ?
ਸੜਕਾਂ ਪੱਟੀਆਂ ਤਾਂ ਇਹਨਾਂ ਦੀ ਇਸ ਗੱਲ ਦੀ ਨਿਖੇਧੀ ਆ ਪੂਰੀ, ਇਹ ਲੋਕ ਰਾਜ ਦੇ ਗਲਤ ਆ।
ਕੀ ਅੱਜ ਇਹਨਾਂ ਨੂੰ ਕਰਨਾ ਨਹੀਂ ਚਾਹੀਦਾ?
ਬਿਲਕੁਲ ਨਹੀਂ ਸੀ ਕਰਨਾ ਚਾਹੀਦਾ। ਇਹਦਾ ਮਤਲਬ ਡਰੇ ਹੋਏ ਨੇ, ਘਬਰਾਏ ਹੋਏ ਨੇ।
ਰੋਡ ਸ਼ੋਅ ਕਿਸ ਤਰ੍ਹਾਂ ਦਾ ਰਿਹਾ? ਜਿਹੜਾ ਤੁਹਾਡਾ ਰੋਡ ਸ਼ੋਅ ਨਿਕਲਿਆ, ਕਿੰਨਾ ਕੁ ਕਾਮਯਾਬ ਰਿਹਾ?
ਨਹੀਂ ਤਾਂ ਇਹ ਚੱਲ ਰਿਹਾ ਕੰਮ।
ਕਿੰਨਾ ਕੁ ਕਾਮਯਾਬ ਆ ਰੋਡ?
ਐਡਾ ਵੱਡਾ ਕਿਸੇ ਦਾ ਨਹੀਂ ਨਿਕਲਣਾ ਜਿੰਨਾ ਅਸੀਂ ਕੱਢਿਆ।
ਦੇਖ ਰਹੇ ਹੋ ਜਿਹੜਾ ਹਜੂਮ ਹੈਗਾ, ਡਾਕਟਰ ਧਰਮਵੀਰ ਗਾਂਧੀ ਦੇ ਸਪੋਰਟ ਸਾਰੇ ਆਏ ਹਨਗੇ ਔਰ ਮੈਂ ਦਿਲ ਦੀ ਗਹਿਰਾਈ ਚੋਂ ਇੰਨੀ ਜਿਹੜੇ ਸਾਰੇ ਸਾਥੀ ਕਾਂਗਰਸ ਪਾਰਟੀ ਵੱਲੋਂ ਪਹੁੰਚਣਗੇ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ, ਕਿਉਂਕਿ ਬੜੀ ਗਰਮੀ ਪੈ ਰਹੀ ਹੈ, ਉਸ ਦੇ ਬਾਵਜੂਦ ਬੜੇ ਉਤਸ਼ਾਹ 'ਚ ਬੜੀ ਭਾਰੀ ਗਿਣਤੀ 'ਚ ਇੱਥੇ ਸਾਰੀ ਸੰਗਤ ਡਾਕਟਰ ਗਾਂਧੀ ਦੇ ਹਮਾਇਤ 'ਚ ਪਹੁੰਚੀ ਹੈ।
ਤੇ ਸੜਕਾਂ ਵੀ ਪੱਟ ਦਿੱਤੀਆਂ ਨੇ ਨਾਭੇ ਦੇ ਵਿੱਚ ਵੀ ਕਾਂਗਰਸ।
ਕੁਛ ਤਾਂ ਸਹੀ ਕਰ ਰਹੇ ਹੋਣੇ, ਤਾਂ ਹੀ ਡਰਦੇ ਹੋਣਗੇ।
ਬਹੁਤ ਰੋਡ ਸ਼ੋਅ ਵਧੀਆ ਚੱਲ ਰਿਹਾ ਜੀ ਤੇ ਬਹੁਤ ਲੋਕਾਂ ਦਾ ਉਤਸ਼ਾਹ ਹੈਗਾ। ਲੋਕੀ ਹੱਥ ਹਿਲਾ ਹਿਲਾ ਕੇ ਨਿਸ਼ਾਨ ਜਿੱਤ ਦਾ ਬਣਾ ਬਣਾ ਕੇ ਸਾਡਾ ਸਵਾਗਤ ਕਰ ਰਹੇ ਹੈਗੇ। ਔਰ ਇਸ ਤੋਂ ਪਹਿਲਾਂ ਅਸੀਂ ਪਟਿਆਲਾ, ਸਮਾਣਾ, ਰਾਜਪੁਰਾ ਸਾਰੇ ਰੋਡ ਸ਼ੋਅ ਕਰ ਚੁੱਕੇ। ਅੱਜ 6 ਵਜੇ ਤੱਕ ਸਾਡਾ ਅਖੀਰਲਾ ਰੋਡ ਸ਼ੋਅ ਚੱਲ ਰਿਹਾ ਜੀ।
ਨਾ ਇੱਕ ਗੱਲ ਦੱਸੋ, ਜੀ ਮੀਡੀਆ ਨੂੰ ਬਲੈਕ ਆਊਟ ਕੀਤਾ ਗਿਆ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਕਿ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ।
ਬਿਲਕੁਲ, ਇਹ ਗਲਤ ਹੈ ਪੰਜਾਬ ਸਰਕਾਰ ਦਾ ਕਦਮ। ਮੀਡੀਆ ਨੂੰ ਬਿਲਕੁਲ ਹੀ ਕਿਸੇ ਨੂੰ ਅਟੈਕ ਕਰਨ ਦਾ ਕੋਈ ਹੱਕ ਨਹੀਂ, ਚਾਹੇ ਪੰਜਾਬ ਸਰਕਾਰ ਚਾਹੇ ਕੇਂਦਰ ਸਰਕਾਰ ਹੋਵੇ। ਤੇ ਮੀਡੀਆ ਨੂੰ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ ਹੈਗਾ। ਜਿਹੜੀ ਨਿਰਪੱਖ ਰਿਪੋਰਟਿੰਗ ਹੈਗੀ ਹੈ, ਉਹ ਉਹਨਾਂ ਨੂੰ ਕਰਨੀ ਚਾਹੀਦੀ ਹੈਗੀ। ਮੀਡੀਆ ਦੀ ਜ਼ਿੰਮੇਵਾਰੀ ਹੈਗੀ ਹੈ, ਸਰਕਾਰਾਂ ਦੀ ਜ਼ਿੰਮੇਵਾਰੀ ਕਿ ਮੀਡੀਆ ਦੀ ਪ੍ਰੋਟੈਕਸ਼ਨ ਕਰੇ, ਨਾ ਕਿ ਉਹ ਤੇ ਪਾਬੰਦੀਆਂ ਲਾਵੇ।
ਵੋਟ 1 ਤਰੀਕ ਨੂੰ ਪਾ ਕੇ 4 ਤਰੀਕ ਨੂੰ ਫਿਰ ਕਿਵੇਂ ਸਜੋਗੇ?
ਨਹੀਂ, ਕੋਈ ਸਜਣ ਦੀ ਗੱਲ ਨਹੀਂ, ਰੂਟੀਨ ਹੈ ਜੀ। ਐਮਪੀ ਹੋਣ ਤੋਂ ਬਹੁਤਾ ਫਰਕ ਨਹੀਂ ਪੈਂਦਾ, ਬਸ ਲੋਕਾਂ ਦੀ ਸੇਵਾ ਦਾ ਮੌਕਾ ਹੋਰ ਮਿਲ ਜਾਂਦਾ।
4 ਨੂੰ ਟੌਰ ਤਾਂ ਕੱਢੋਗੇ 4?
ਨਹੀਂ, ਟੌਰ ਤਾਂ ਬਸ ਆਹੀ ਜੋ ਹੈਗਾ ਉਹੀ ਉਹੀ ਹੋਗਾ।
ਕੋਡ ਲੱਗਿਆ ਵਾ ਇਹਨਾਂ ਨੂੰ। ਹੁਣ ਕਿਤੇ ਅੱਜ ਦਾ ਦਿਨ ਲੱਭਿਆ ਸੀ, 1 ਤਰੀਕ ਨੂੰ ਪਰਸੋਂ ਨੂੰ ਵੋਟਾਂ ਪੈ ਜਾਣੀਆਂ ਨੇ। 2 ਦਿਨ ਦਾ ਕੰਮ ਸੀਗਾ, 2 ਦਿਨ ਤੋਂ ਬਾਅਦ ਜਿਹਦਾ ਰੋਡ ਸ਼ੋਅ, ਚਲੋ ਚਾਹੇ ਕਾਂਗਰਸ ਪਾਰਟੀ ਹੁਣ ਕਰ ਰਹੀ ਆ, ਚਾਹੇ ਕੋਈ ਵੀ ਕਰੇ, ਉਹਨੂੰ ਕਰਨ ਦੇਣਾ ਚਾਹੀਦਾ। ਇਹਨਾਂ ਨੇ ਜਾਣ ਬੁੱਝ ਕੇ ਪੱਟੀਆਂ ਨੇ ਸੜਕਾਂ, ਕਿਉਂਕਿ ਚੀਫ ਮਿਨਿਸਟਰ ਦਾ ਆਪ ਦਾ ਕੰਮ ਨਿਕਲ ਗਿਆ, ਦੂਜਿਆਂ ਨੂੰ ਉਹ ਚਾਹੁੰਦਾ ਵੀ ਨਾ ਕਰਨ ਦਈਏ। ਪਰ ਇਹਦੇ ਨਾਲ ਲੋਕ ਹੁਣ ਸਿਆਣੇ ਨੇ, ਇਹਦਾ ਜਿਹੜਾ ਇਹਨਾਂ ਤੇ ਸਰਕਾਰ ਦਾ ਮਾੜਾ ਅਸਰ ਜਾਊ ਤੇ ਕਾਂਗਰਸ ਨੂੰ ਲੋਕ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾਉਣਗੇ।
ਰਸਤੇ ਪੱਟ
ਇਹ ਵਿਰੋਧੀਆਂ ਦੀ ਬੁਖਲਾਹਟ ਦਾ ਨਿਸ਼ਾਨੀ ਹੈ। ਉਹ ਬੁਖਲਾਹਟ 'ਚ ਆ ਕੇ ਇਹ ਕੰਮ ਕਰ ਰਹੇ ਨੇ, ਆ ਸੜਕਾਂ ਪੱਟ ਰਹੇ ਨੇ, ਵਿਕਾਸ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਕਾਰਨ ਤਾਂ ਵਿੱਚੋਂ ਗਾਂਧੀ ਜੀ ਦੀ ਰੋਡ ਸ਼ੋਅ ਦਾ ਸੀ।
ਹੈਲੋ,
ਮੁੱਖ ਮੰਤਰੀ ਦਾ ਰੋਡ ਸ਼ੋਅ ਗਿਆ ਇੱਕ ਉਦੋਂ ਕਿਉਂ ਨਹੀਂ ਕੀਤਾ?
ਹੈਲੋ। ਉਹ 7 ਮਿੰਟ ਦਾ ਰੋਡ ਸ਼ੋਅ ਗਿਣਦੇ ਹੋ ਤੁਸੀਂ? ਤੁਸੀਂ ਕੈਮਰੇ ਚੈੱਕ ਕਰੋ, ਤੁਸੀਂ ਸਾਰੇ ਨਾਲ ਸੀ। ਅੱਜ ਤੋਂ ਪਟਿਆਲਾ ਗੇਟ ਤੋਂ ਲੈ ਕੇ ਘੋੜਿਆਂ ਵਾਲਾ ਗੁਰਦੁਆਰਾ ਤੱਕ 7 ਮਿੰਟ 'ਚ ਰੋਡ ਸ਼ੋਅ ਖਤਮ ਹੋ ਗਿਆ। ਚੈੱਕ ਕਰੋ, ਤੁਹਾਡੇ ਕੈਮਰੇ ਦੱਸਦੇ ਨੇ।
ਕੀ ਇੱਕ ਪਾਸੇ ਇਲੈਕਸ਼ਨ ਕੋਡ ਤੇ ਦੂਸਰੇ ਪਾਸੇ ਸੜਕਾਂ ਪੱਟੀਆਂ ਜਾ ਰਹੀਆਂ?
ਇਹ ਇਲੈਕਸ਼ਨ ਕਮਿਸ਼ਨ ਜਵਾਬ ਦਊਗਾ, ਅਸੀਂ ਤਾਂ ਕੀ ਕਹਿ ਸਕਦੇ ਹਾਂ।
ਵੀ ਇਹ ਕਿਉਂ ਹੋ ਰਿਹਾ ਕੰਮ? ਇੱਕ ਆਖਰ ਕੀ ਹੈ ਕਿ ਡਾਕਟਰ ਗਾਂਧੀ ਜੀ ਦੀ ਸਾਰੀਆਂ ਪਾਰਟੀਆਂ ਡਾਕਟਰ ਗਾਂਧੀ ਜੀ ਦੀ ਜਿੱਤ ਤੋਂ ਬੁਖਲਾਹਟ ਚ ਆਈਆਂ ਪਈਆਂ ਨੇ। ਉਹ ਕੋਈ ਨਾ ਕੋਈ ਨਵੇਂ ਸ਼ਗੂਫੇ ਛੱਡਦੀਆਂ ਨੇ। ਇਸ ਲਈ ਬਸ ਹੁਣ ਤੁਹਾਨੂੰ ਪਤਾ ਹੀ ਆ ਵੀ ਫਤਿਹ ਹੋ ਗਿਆ ਕੰਮ ਗਾਂਧੀ ਜੀ ਵਾਲਾ।
ਕਿਸ ਤਰ੍ਹਾਂ ਦੇਖਦੇ ਹੋ, ਸ਼ਹਿਰੀ ਪ੍ਰਧਾਨ ਹੋ, ਸੜਕਾਂ ਪੱਟਤੀਆਂ ਤੁਹਾਡੇ ਸ਼ਹਿਰ ਦੀਆਂ?
ਦੇਖੋ, ਚੋਣ ਜਾਬਤਾ ਕੋਈ ਚੀਜ਼, ਚੋਣ ਜਾਬਤਾ ਨਾਮ ਵੀ ਕੋਈ ਚੀਜ਼ ਹੁੰਦੀ ਆ। ਚੋਣ ਜਾਬਤਾ ਲੱਗਿਆ ਹੋਇਆ, ਪਰ ਕੰਸਟਰਕਸ਼ਨ ਚੱਲਣੀ, ਦੇਖੋ ਇਲੈਕਸ਼ਨ ਕਮਿਸ਼ਨ ਦਾ ਇਹ ਜਿਹੜਾ ਹੈਗਾ ਸਿਸਟਮ ਉਹਨਾਂ ਕੋਲ ਆ, ਉਹਨਾਂ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ।
ਕਿ ਤੁਸੀਂ